ਹਾਂਜੀ, ਤੁਸੀਂ ਇਹ ਵਾਲਾ ਸੂਟ ਆਰਡਰ ਤੇ ਰੈਡੀ ਕਰਵਾ ਸਕਦੇ ਹੋ। ਏਕੇ ਟੈਕਸ ਪਸ਼ਮੀਨੇ ਦਾ ਪੰਜ ਮੀਟਰ ਸੂਟ ਰਹੇਗਾ। ਤੁਹਾਨੂੰ ਘੇਰੇ ਤੇ ਸਲੀਵਸ ਤੇ ਵਰਕ ਮਿਲੇਗਾ। ਜੋ ਤੁਹਾਨੂੰ ਇਹਨਾਂ ਵਿੱਚ ਆਪਾਂ ਕਲਰ ਐਡ ਕੀਤੇ ਨੇ, ਪੰਜਾਹ ਤੋਂ ਪਲੱਸ ਸ਼ੇਡਸ ਨੇ ਆਪਣੇ ਕੋਲ। ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਕਲਰ 'ਚ ਇਸ ਤਰ੍ਹਾਂ ਦਾ ਡਿਜ਼ਾਈਨ ਕਸਟਮਾਈਜ਼ ਕਰਵਾ ਸਕਦੇ ਹੋ। ਬਾਰਾਂ ਸੌ ਨੜਿੰਨਵੇਂ ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਪ੍ਰਿੰਟ ਆਪਾਂ ਨਿਊ ਲੈ ਕੇ ਆਏ ਹਾਂ ਵੈਲਵਟ ਦੇ ਵਿੱਚ, ਡਿਜੀਟਲ ਪ੍ਰਿੰਟ ਵੈਲਵਟ ਦੀ ਸ਼ਰਟ ਰਹੇਗੀ, ਮੈਚਿੰਗ ਇਸ ਦੇ ਨਾਲ ਵੈਲਵਟ ਦੀ bottom, digital print books style velvet ਦਾ ਦੁਪੱਟਾ। ਛੇ ਸੌ ਪੰਜਾਹ ਦੇ ਵਿੱਚ ਕੋਈ ਵੀ ਸੂਟ ਤੁਸੀਂ ਇਹ ਬਾਈ ਕਰ ਸਕਦੇ ਹੋ। ਨਿਊ ਕਲਰ ਐਡ ਕੀਤੇ ਨੇ। ਇਹ ਰਹੇਗਾ party wear suit, pure crepe silk ਦਾ ਪਾਕਿਸਤਾਨੀ ਸੂਟ ਰਹੇਗਾ। ਓਰੀਜਨਲ ਮਿਰਰ ਵਰਕ ਹੋਇਆ, ਬੈਕ ਪਲੇਨ ਰਹੇਗੀ। ਲੈਂਥ ਇਸ ਦੀ ਸੰਤਾਲੀ, ਬਾਟਮ ਸੰਤੂਨ ਦੀ ਤਿੰਨ ਮੀਟਰ। ਬਾਟਮ ਦਾ ਫੈਬਰਿਕ ਬਹੁਤ ਵਧੀਆ ਹੁੰਦਾ। ਪਿਓਰ ਚਨੌਨ ਦਾ ਸਿਲਕ ਪਾਕਿਸਤਾਨੀ ਦੁਪੱਟਾ ਚੌਵੀ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਪੰਜ ਮੀਟਰ ਪਸ਼ਮੀਨੇ ਦਾ ਸੂਟ ਰਹੇਗਾ ਕੁੱਲੂ ਪੱਟੀ ਵਾਲਾ। ਸਟਾਲ ਰਹੇਗਾ ਇਸ ਦੇ ਨਾਲ ਸਵਾ ਦੋ ਮੀਟਰ, ਟੂ ਸਾਈਡ ਬਾਰਡਰ ਰਹੇਗਾ। ਛੇ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਲਓ ਜੀ, ਪਸ਼ਮੀਨੇ ਦੇ ਉੱਪਰ ਇੱਕ ਹੋਰ ਫੁਲਕਾਰੀ ਸਟਾਈਲ ਆਪਣੇ ਕੋਲ ਡਿਜ਼ਾਈਨ ਆ ਗਿਆ। ਪਹਿਲਾਂ ਆਪਾਂ ਹੋਰ ਡਿਜ਼ਾਈਨ ਲੈ ਕੇ ਆਏ ਸੀ, ਹੁਣ ਆਪਾਂ ਫੁਲਕਾਰੀ ਵਾਲਾ ਡਿਜ਼ਾਈਨ ਲੈ ਕੇ ਆਏ ਹਾਂ। ਪੰਜ ਮੀਟਰ ਪਸ਼ਮੀਨੇ ਦਾ ਸੂਟ ਰਹੇਗਾ। ਘੇਰੇ ਤੇ ਵਰਕ ਮਿਲੇਗਾ ਤੁਹਾਨੂੰ ਐਂਡ ਬਾਟਮ ਤੇ। ਚਾਰ ਸੌ ਨੜਿੰਨਵੇਂ ਵਿੱਚ ਤੁਸੀਂ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਦੋ ਡਿਜ਼ਾਈਨ ਅਵੇਲੇਬਲ ਨੇ, ਲਿਮਟਿਡ ਸਟਾਕ ਆ। ਚਾਰ ਸੌ ਨੜਿੰਨਵੇਂ ਵਿੱਚ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਮੇਰਾ WhatsApp number ਜੋ ਮੈਂਸ਼ਨ ਹੁੰਦਾ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕਲਰ ਵੀ ਬਹੁਤ ਪਿਆਰੇ ਨੇ, ਡਾਰਕ ਵੀ ਆ ਐਂਡ ਲਾਈਟ ਕਲਰ ਵੀ ਆ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਬਹੁਤ ਹੀ ਪਿਆਰੇ ਕਲਰ ਨੇ। ਤੁਸੀਂ ਆਪਣਾ ਆਰਡਰ ਤੇ ਵੀ ਹੈਂਡ ਵਰਕ ਦਾ ਸੂਟ ਵੀ ਰੈਡੀ ਕਰਵਾ ਸਕਦੇ ਹੋ। ਪਿਓਰ ਟੈਬੀ ਸਿਲਕ ਫੈਬਰਿਕ ਰਹੇਗਾ, ਢਾਈ ਮੀਟਰ ਸ਼ਰਟ, ਹੈਂਡ ਵਰਕ ਮਿਲੇਗਾ ਔਰ ਇਸ ਦੇ ਨਾਲ ਜੋ ਬਾਟਮ ਮਿਲੇਗੀ, ਉਸ ਤੇ ਵੀ ਤੁਹਾਨੂੰ ਵਰਕ ਮਿਲੇਗਾ। ਦੁਪੱਟਾ ਲੈਸ ਵਰਕ ਵਾਲਾ ਮਿਲੇਗਾ। ਸੋਲਾਂ ਸੌ ਪੰਜਾਹ ਵਿੱਚ ਇਹ ਪਾਰਟੀ ਵੇਅਰ ਸੂਟ ਨੇ, ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਪੂਰਾ ਹੈਵੀ ਆਪਣੇ ਕੋਲ ਸੂਟ ਪੰਜ ਮੀਟਰ ਦਾ ਨੈਚੁਰਲ ਕਰੇਪ ਦਾ ਰਹੇਗਾ। ਲੈਸ ਤੇ ਸੂਟ ਨੇ ਇਹ। ਇਹ ਵਾਲਾ ਕਲਰ ਹੈ, ਥ੍ਰੈਡ ਵਰਕ ਮਿਲੇਗਾ, ਹੈਂਡ ਵਰਕ ਮਿਲੇਗਾ, ਬਾਜ਼ੂ ਤੇ ਵੀ ਵਰਕ ਮਿਲੇਗਾ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ। ਦੁਪੱਟਾ ਚਨੂਨ ਦਾ ਸਵਾ ਦੋ metre, two side heavy work ਵਾਲਾ। ਅਠਾਰਾਂ ਸੌ ਪੰਜਾਹ ਵਿੱਚ ਤੁਸੀਂ ਇਹ ਘਰ ਬੈਠੇ ਬਾਈ ਕਰ ਸਕਦੇ ਹੋ। ਕੋਟਰਾਈਜ਼ ਦਾ ਇੱਕ ਸੌ ਪਚੱਤਰ ਵੱਡੇ ਪਣੇ 'ਚ ਸ਼ਰਟ ਰਹੇਗੀ ਪ੍ਰਿੰਟ ਔਰ ਇਸ ਦੇ ਨਾਲ ਕੋਟਰਾਈਜ਼ ਕੱਟ ਵਰਕ ਸਟਾਈਲ ਬਾਟਮ, ਨਾਲ ਤੁਹਾਨੂੰ ਦੁਪੱਟੇ ਤੇ ਵੀ ਇਸ ਤਰ੍ਹਾਂ ਸੇਮ ਦੁਪੱਟਾ ਮਿਲੇਗਾ, ਸਟਾਲ ਮਿਲੇਗਾ। ਸੱਤ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ।
ਇਹ ਰਹਿ ਗਿਆ ਆਪਣੇ ਕੋਲ ਜੀ ਵੈਲਵਟ ਦਾ, ਨੌਂ ਹਜ਼ਾਰ ਵੈਲਵਟ ਰਹੇਗੀ, ਥ੍ਰੈਡ ਵਰਕ ਮਿਲੇਗਾ, ਬਾਟਮ ਵੀ ਵੈਲਵਟ ਦੀ ਰਹੇਗੀ, ਸਟਾਲ ਰਹੇਗਾ ਵੈਲਵਟ ਦਾ ਸਵਾ ਦੋ ਮੀਟਰ, ਟੂ ਸਾਈਡ ਤੁਹਾਨੂੰ ਸਟਾਲ ਤੇ ਵਰਕ ਮਿਲੇਗਾ। ਅੱਠ ਸੌ ਨੜਿੰਨਵੇਂ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।